ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਕੋਟਕਪੂਰਾ ਰੋਡ ਸ੍ਰੀ ਮੁਕਤਸਰ ਸਾਹਿਬ। ਜੋ ਇਲੈਕਟ੍ਰਿਕ ਇੱਕ ਸੋਸ਼ਲ ਮੀਡੀਆ ਬਣਾਇਆ ਗਿਆ, ਪ੍ਰਧਾਨ ਚੁਣਿਆ ਗਿਆ ਸੰਜੂ ਨੂੰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਉਹਦੇ ਨਾਲ ਵਾਈਸ ਪ੍ਰਧਾਨ ਆ ਜਿਹੜੇ ਬਲਵੰਤ ਸਿੰਘ ਸੰਮੇ ਵਾਲੀ ਆ ਤੇ ਹੋਰ ਜਿਹੜੇ ਅਨ ਸਾਥੀ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ। ਜੇ ਅੱਜ ਸੋਸ਼ਲ ਮੀਡੀਆ ਨਾ ਹੁੰਦਾ ਤੇ ਗਰੀਬਾਂ ਮਜ਼ਲੂਮਾਂ ਦੀ ਆਵਾਜ਼ ਆ ਜਿਹੜੀ ਇਹ ਤਾਂ ਤੱਕ ਨਾ ਜਾਂਦੀ, ਕਿਉਂਕਿ ਜਿਹੜਾ ਗੋਦੀ ਮੀਡੀਆ ਜਾਂ ਸਰਕਾਰਾਂ ਦਾ ਮੀਡੀਆ ਜਾਂ ਪ੍ਰਸ਼ਾਸਨ ਮੀਡੀਆ, ਉਹ ਆਮ ਬੰਦੇ ਦੀ ਖਬਰ ਲਾ ਕੇ ਨਹੀਂ ਰਾਜੀ। ਜਿਵੇਂ ਗਰੀਬ ਨਾਲ ਜ਼ਬਰ ਜ਼ੁਲਮ ਹੁੰਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਵੱਲੋਂ ਧੱਕਾ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੀ, ਉਹ ਜਿਹੜੀ ਮਜ਼ਦੂਰਾਂ ਦੀ ਆਵਾਜ਼ ਆ ਜਾਂ ਕਿਸੇ ਵੀ ਗਰੀਬ ਬੰਦੇ ਦੀ ਆਵਾਜ਼ ਆ ਦੱਬੇ ਕੁਚਲੇ ਦੀ, ਉਹ ਸੋਸ਼ਲ ਮੀਡੀਆ ਹੀ ਚੱਕਦਾ। ਅੱਜ ਜੇ ਹਰੇਕ ਦੇ ਜੇਬ ਦੇ ਵਿੱਚ ਮੋਬਾਈਲ ਆ, ਉਹ ਵੈਸੇ ਵੀ ਫੇਸਬੁੱਕ ਤੇ ਪਾ ਦੇ, ਸੋਸ਼ਲ ਮੀਡੀਆ ਦੇ ਵਿੱਚ ਜਦੋਂ ਜਾਂਦੀ ਹੈ ਇਹ ਗੱਲ ਵਾਇਰਲ ਹੁੰਦੀ ਆ ਤੇ ਉਹ ਸੋਸ਼ਲ ਮੀਡੀਆ ਹੀ ਚੱਕਦਾ, ਕੋਈ ਵੱਡਾ ਚੈਨਲ ਨਹੀਂ ਚੱਕਦਾ। ਇਸ ਕਰਕੇ ਅਸੀਂ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਹਰ ਸੋਸ਼ਲ ਮੀਡੀਆ ਦੇ ਨਾਲ ਹੈਗੇ ਆ ਤੇ ਉਹਦਾ ਸਮਰਥਨ ਕਰਦੇ ਰਵਾਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਸਾਡੇ ਅ, ਸਾਥੀਆਂ ਵੱਲੋਂ ਇੱਕ ਸੋਸ਼ਲ ਮੀਡੀਆ ਦੀ ਜਿਹੜੀ ਇਲੈਕਟ੍ਰੋਨਿਕ ਯੂਨੀਅਨ ਦਾ ਜਿਹੜਾ ਅ, ਗਠਨ ਕੀਤਾ ਗਿਆ, ਉਹਦੇ ਵਿੱਚ ਮੈਨੂੰ ਵੀ ਇਹਨਾਂ ਨੇ ਸਨਮਾਨਿਤ ਕੀਤਾ ਸੀ। ਮੈਨੂੰ ਇਹਨਾਂ ਨੇ ਅਹੁਦੇਦਾਰ ਦਿੱਤੀ, ਵਾਈਸ ਪ੍ਰਧਾਨ ਮੈਂ ਬਣਾਇਆ ਗਿਆ ਜ਼ਿਲ੍ਹੇ ਦਾ ਤੇ ਜਿਹੜਾ ਸਾਡਾ ਸੰਜੂ ਪ੍ਰਧਾਨ ਬਣਾਇਆ। ਹੋਰ ਕੁਝ ਜਿਹੜੇ ਸਾਥੀ ਏ ਮੈਂ ਉਹਨਾਂ ਨੇ ਵੀ ਸਾਨੂੰ ਜਿਹੜੀਆਂ ਅਹੁਦੇਦਾਰੀਆਂ ਦਿੱਤੀਆਂ। ਅੱਜ ਇੱਥੇ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੀ ਸਾਰੀ ਲੇਬਰ ਤੇ ਸਾਡੇ ਪ੍ਰਧਾਨ ਬੋਬੀ ਜੀ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਨਿਮਾਣੇ ਨੂੰ ਬੁਲਾ ਕੇ ਇੱਕ ਮਾਣ ਬਖਸ਼ਿਆ ਤੇ ਮੈਂ ਤਹਿ ਦਿਲੋਂ ਇਹਨਾਂ ਦਾ ਜਿਹੜਾ ਸਾਥ ਦਿੰਦਾ ਰਹੂੰਗਾ। ਜੈ ਭੀਮ, ਜੈ ਭਾਰਤ। ਕੀ ਕਹਿਣਾ ਚਾਹੁੰਦੇ ਆ?
ਮੈਂ ਗੁਰਪ੍ਰੀਤ ਸਿੰਘ ਗੋਪੀ, ਸਮਾਜ ਸੇਵੀ। ਅੱਜ ਅ, ਅੱਜ ਜੋ ਇਲੈਕਟ੍ਰੋਨਿਕ ਯੂਨੀਅਨ ਅ, ਅ, ਦਾ ਸੰਗਠਨ ਕੀਤਾ, ਜਿਹਦੇ ਵੱਲੋਂ ਸੋਨੂ ਖੇੜਾ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਬਾਬਾ ਮਿਸਤਰੀ ਮਜ਼ਦੂਰ ਯੂਨੀਅਨ ਕੋਟਕਪੂਰਾ ਰੋਡ ਬੋ ਅ, ਸਮਿੰਦਰ ਸਿੰਘ ਬੋਵੀ ਪ੍ਰਧਾਨ ਜੀ ਵੱਲੋਂ ਸਾਨੂੰ ਸਨਮਾਨਿਤ ਕੀਤਾ ਗਿਆ। ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਅਤੇ ਅਸੀਂ ਇਲੈਕਟ੍ਰੋਨਿਕ ਮੀਡੀਆ ਰਾਹੀਂ ਹਰੇਕ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਦਿਲ ਮਨੋਂ ਦਿਲੋਂ ਧਨੋਂ ਅ, ਸਹਿਯੋਗ ਦਿੰਦੇ ਰਵਾਂਗੇ।